ਨਹੀਂ, ਤੈਨੂੰ ਅੱਗ ਕੀ ਲੱਗੀ ਸੀ? ਤੈਨੂੰ ਮੈਂ ਕਿਹਾ ਸੀ ਨਾ ਪੱਟ ਕੇ ਪਾਸੇ ਕਰਦੀ।
ਆ ਜਾ, ਤੂੰ ਰੱਖਣੀ ਆ। ਚਲਾਕ ਨਾ ਬਣਾਇਆ, ਮੈਂ ਤੇ ਚੱਕ ਕੇ ਤਾਰਾਂ।
ਜਦੋਂ ਜੇਸੀਬੀ ਪਿੰਡਾਂ ਚ ਆਉਂਦੀ ਹੈ ਤੇ ਸਾਰਾ ਪਿੰਡ ਇਕੱਠਾ ਹੋ ਕੇ ਵੇਖਣ ਲੱਗ ਜਾਂਦਾ। ਸੰਦੀਪ ਕਿੱਧਰ ਨੂੰ ਵੇਂਦੀ ਵੇਖੀ।
ਸਤਿ ਸ੍ਰੀ ਅਕਾਲ ਜੀ, ਤੇ ਮੀਂਹ ਵਾਲਾ ਵਲੌਗ ਇਹ ਪੂਰਾ ਕੀਤਾ ਤੇ ਨਾਲ ਹੀ ਮੀਂਹ ਆ ਗਿਆ। ਕੀ ਖਾ ਕੇ ਮੀਂਹ ਤਾਂ ਚੜ ਗਈ ਸੀ।
ਮੰਮੀ ਘਰੇ ਨਾ ਹੋਵੇ ਤਾਂ ਉਹਦੀ ਕਮੀ ਪੂਰੀ ਵੀ ਕਰ ਦਿੰਦੀ ਹੈ।
ਹਾਂ, ਮੇਰਾ ਉਵੇਂ ਟੇਲੇ 'ਚ ਕੱਢੀ ਦੀ ਮੰਮੀ ਵਾਂਗੂ ਟੇਢੇ ਹੀ ਕਰ ਕਰਕੇ। ਮੰਮੀ ਨੇ ਆ ਹੀ ਜਾਣਾ, ਮੰਮੀ ਨੇ ਨਹੀਂ ਰੱਖਣੀ ਨਾਲ। ਚੱਕ ਆਇਆ ਨੀ ਉਰੇ ਲੈ ਕੇ ਆ। ਮੀਂਹ ਪੱਟਣ ਲੱਗੇ ਪਹਿਲੀ ਸ਼ੁਰੂ ਕਰਨ ਲੱਗੇ।
ਸਤਨਾਮ ਵਾਹਿਗੁਰੂ ਵੀ ਕਹੋ।
ਹਾਂ,
ਲੱਡੂ ਵੰਡ ਦਈਏ।
ਪਹਿਲਾਂ ਸਤਨਾਮ ਵਾਹਿਗੁਰੂ ਕਰੋ, ਉਦੋਂ ਬਟਰ।
ਲੱਡੂ ਤਾਂ ਜਦੋਂ ਨੱਖਣ ਲੱਗਿਆ ਉਦੋਂ ਪੱਟਣੇ ਆ, ਬਾਕੀ ਆ।
ਆਏ ਰੱਖਣ ਲੱਗੇ ਅਰਦਾਸ ਕਰਾਈ ਦੀ ਹੁੰਦੀ ਆ
ਹਾਂ, ਬਾਕੀ ਬਾਬਾ ਮਿਹਰ ਕਰੇ।
ਹਾਂ,
ਹਨਾ, ਮੀਂਹ ਰੁਕੇ ਤੇ ਮੀਂਹ ਪੱਟੇ ਆ।
ਹਾਂ,
ਫਿਰ ਮੈਂ ਲੱਡੂ ਮੈਂ ਵੀ ਲੈ ਆਇਆ ਪਹਿਲੇ ਐਡਵਾਂਸ।
ਅੱਜ ਹੀ ਰੱਖਣੀ ਨਹੀਂ ਭਰਾਵਾ, ਸਾਉਣ ਕੱਲ ਨੂੰ ਚੜਨਾ।
ਹਾਏ, ਆਪਣਾ ਪੱਥਰ ਲੱਗਾ ਵੇਖ ਕਿੱਡੇ ਚਾਅ ਵਾਲਾ। ਮੰਮੀ ਨੇ ਪੱਥਰ ਲਵਾਏ ਸੀ ਕੰਧਾਂ ਦੇ, ਕਿੱਥੋਂ ਤੱਕ ਪੱਥਰ ਚੜਾਏ ਸੀ ਮੰਮੀ ਨੇ।
ਲੈ ਬਈ, ਪਹਿਲਾ ਪੋਸਨ ਜਾਇਆ ਮਨ ਕੱਟਣ ਲੱਗੇ ਈ।
ਹੋਰ
ਪੱਥਰ ਜਿਹਾ ਵਿੱਚ ਜਾਣਾ ਗੜਾਂ ਗੜਾਂ ਕਰਦੇ ਨੇ।
ਵੇਖੀ ਜਾਂਦਾ ਪੱਥਰ ਜਿਹਾ।
ਉਹ ਟਰੈਕਟਰ ਟਰਾਲੀ ਲੈ ਆਉਣਾ ਸੀ, ਨਾਲ ਹੀ ਭਰਾ ਲੈਂਦੇ ਆਪਾਂ।
ਫੇਰ ਵੇਖੀ ਐ
ਵਿਆਹ ਉਹ ਕਹਿੰਦੇ ਆ।
ਐਂਕਲ ਜੀ ਬਈ ਇਹ ਵੀ ਪੁੱਟਣਾ ਹੈਗਾ, ਇਹ ਪੱਟੂਗਾ।
ਇਹ ਨਹੀਂ 4 ਇੰਚ ਵੀ ਪੱਟਣੀ ਆਨੇ।
ਉਦੋਂ ਕੁੱਟ ਚੱਲਦੇ ਆ।
ਪਰ ਵੇਖ ਸਕਦੇ ਜੇਸੀਬੀ ਦੇ ਵੀ ਪੈਰ ਝੂਲ ਰਹੇ ਆ।
ਥੱਲੇ ਇੰਨੀ ਸਖਤ ਜ਼ਮੀਨ ਹੈ।
ਜੇ ਵੀ ਭਾਜੀ ਨੂੰ ਹੋਣਾ ਚਾਹੀਦਾ ਸੀ। ਐ ਗੱਲ ਕਰਨਾ ਤੇਰੇ ਭਾਜੀ ਨੇ ਵਧੀਆ ਚਲਾਉਣੀ।
ਹੈਂ? ਹਾਂ, ਉਹਨੇ ਕਹਿਣਾ ਮੈਂ ਲੈ ਮੈਂ 5 ਸਾਲ ਦੁਬਈ ਦੀ ਕੀਤਾ, ਮੁੰਡਾ 5 ਸਾਲ ਦਾ ਕਿਹਨਾਂ ਲਿਆਉਣਾ?
ਨਹੀਂ। ਨਹੀਂ, ਤੂੰ ਭਾਜੀ ਨੂੰ ਫੋਨ ਲਾ ਕੇ ਵਿਖਾਉਣਾ ਸੀ।
7 ਸਾਲ ਦੁਬਈ ਦੀ ਕੀਤਾ, ਮੈਂ ਜੇਸੀਬੀ ਚਲਾਈ ਆ।
ਭਾਜੀ ਨੂੰ ਫੋਨ ਲਾ, ਹੁਣ ਵਿਖਾ।
ਆ ਗਈ ਜਾਂਦੀ, ਆਉ ਜਾਂਦੀ ਏ, ਆਉ ਜਾਂਦੀ।
ਆਪਾਂ ਅੱਜ ਉਹ ਕਹਾਵਤ ਸੱਚੀ ਕਰਤੀ ਵੀ ਜਦੋਂ ਜੇਸੀਬੀ ਪਿੰਡਾਂ ਚ ਆਉਂਦੀ ਹੈ ਤੇ ਸਾਰਾ ਪਿੰਡ ਇਕੱਠਾ ਹੋ ਕੇ ਵੇਖਣ ਲੱਗ ਜਾਂਦਾ।
ਠੀਕ।
ਸਾਰਾ।
ਮੰਨੀ ਕਾਕੇ ਨੂੰ ਕਿਹਾ ਸਮਾਨ ਚੁੱਕੋ ਉੱਥੋਂ ਸਾਰਾ।
ਕਿਉਂਕਿ ਇਹ ਹੁਣ ਮੰਨ ਕੇ ਚਲੋ 10-12 ਦਿਨਾਂ ਦਾ ਕੰਮ ਇੱਕ ਦਿਨ ਚ ਨਿਬੇੜ ਦੂ। ਉਵੇਂ ਨਹੀਂ ਤੇ ਸਾਡੇ ਮਿਸਤਰੀ ਅੱਗੇ 15-20 ਦਿਨ ਉਹਦੇ ਵੀ ਘੁਲਦੇ ਰਹੇ ਆ, ਤੇ ਹੁਣ ਸਾਡਾ ਕੰਮ ਸੌਖਾ ਹੋ ਜੂ ਥੋੜਾ ਜਿਹਾ।
ਆਪਾਂ ਤਾਂ ਪਿੱਛੇ 7 ਫੁੱਟ ਜਗ੍ਹਾ ਨਹੀਂ ਕੱਢੀ।
8 ਫੁੱਟ।
ਆ ਤੇ ਇੱਥੋਂ ਤੱਕ ਆਉਣੀ ਚਾਹੀਦੀ ਹੈ।
ਆਹੋ, ਤੇ ਆਹੀ ਆ ਜਾਪਣੀ ਆ ਮੇਨ ਤਾਂ।
ਤੇ ਉਹ ਗਾਂਹ ਕੱਢੀ
ਉਹ ਆ ਮੰਮੀ ਦੇ ਦੇ ਰੂਮ ਨਹੀਂਗਾ।
ਨਹੀਂ ਆ ਸਾਰੀ ਆ।
ਬਈ ਸੱਪ ਦੀ ਖੁੱਡ ਵੇਖੋ ਕਿੰਨੀ ਵੱਡੀ।
ਆ ਵੇਖ, ਸੱਪ ਦੀ ਖੁੱਡ ਕਿਵੇਂ ਹੋ ਸਕਦੀ ਹੈ?
ਉਹ ਚੂਹੇ ਦੀ ਖੁੱਡ ਹੁੰਦੀ ਆ।
ਉਹ ਵੇਲਾ ਖੁੱਡਾਂ।
ਚੂਹੇ ਆ ਆਪਣੇ ਇੱਧਰ ਗਵਾਂਢ ਰਹਿੰਦੇ ਤਾਂ ਵਾਧੂ।
ਪਰੇ ਹੋ ਜਾਓ, ਬਗੜ ਸਿਰ 'ਚ ਨਾ ਮਾਰਿਓ।
ਜੇਸੀਬੀ ਆਪਦਾ ਕੰਮ ਕਰੀ ਜਾਂਦੀ ਬਈ। ਜੇਸੀਬੀ ਨੇ ਆ ਪੜਤੇ ਇੰਨੇ ਡੂੰਘੇ, ਘੱਟੋ ਘੱਟ ਵੀ 10 ਟਰਾਲੀਆਂ ਬਾਹਰ ਚਲ ਗਈਆਂ ਮਿੱਟੀ ਦੀਆਂ। 10 ਟਰਾਲੀਆਂ, ਮੂੰਹ ਨਾਲ ਕਹਿ ਦਿੰਦੀਆਂ, 10 ਟਰਾਲੀਆਂ ਚਲ ਗਈਆਂ ਜੇ। ਤੇ ਅਜੇ ਪਤਾ ਨਹੀਂ ਕਿੰਨੀ ਮਿੱਟੀ ਪੈਣੀ ਇੱਥੇ। ਆਹ ਪੌੜੀਆਂ ਪੂੜੀਆਂ ਸਭ ਵਿੱਚੇ ਹੀ ਆ ਗਈਆਂ। ਉਹ ਵੱਡਾ ਕਮਰਾ ਵੀ ਆਉਂਦਾ ਵਿੱਚ ਨਕਸ਼ੇ ਦੇ।
ਮੰਮੀ ਸ਼ੁਰੂ ਹੋ ਚੁੱਲ੍ਹੇ ਤੋਂ ਆ ਦਾ
ਨਹੀਂ, ਕੀ ਗੱਲ ਆ, ਇਹ ਪੱਟ ਕੇ ਪਾਸੇ ਨਹੀਂ ਰੱਖਿਆ ਜਾਂਦਾ
ਹਾਏ, ਕਿੰਨੇ ਢਾਤਾ ਇਹਨੂੰ ਪੱਟ ਕੇ ਪਾਸੇ ਨਹੀਂ ਲੈ ਕੇ ਜਾਂਦੇ।
ਹਾਏ, ਇਹਨੇ ਨੀ ਰਖਾਇਆ ਪੱਟ ਕੇ ਪਾਸੇ। ਆ ਤੂੰ ਡਿਊਟੀ ਦੇ ਕੇ ਗਈ
ਆ ਮੈਂ ਤਾਂ ਕਹਿ ਕੇ
ਨਹੀਂ, ਤੈਨੂੰ ਅੱਗ ਕੀ ਲੱਗੀ ਸੀ?
ਸੀ।
ਤੈਨੂੰ ਮੈਂ ਕਿਹਾ ਸੀ ਨਾ ਪੱਟ ਕੇ ਪਾਸੇ ਕਰਦੀ।
ਜਿੰਨੂੰ ਤੂੰ ਮੰਮੀ, ਜਿੰਨੂੰ ਤੂੰ ਡਿਊਟੀ ਦੇ ਕੇ ਗਈ ਸੀ।
ਇੱਕ ਪਾਸੇ ਆਪ ਤਾਂ ਕਿਹਾ ਸੀਗਾ ਕਿ ਅੱਜ ਹੀ ਨਹੀਂ ਰੱਖਣੀ ਆ।
ਤੇ ਨੀਂਹ ਰੱਖਣੀ ਤੇ ਹੁਣ ਪੱਟ ਕੇ ਵੀ ਪਾਸੇ ਹੋ ਸਕਦਾ ਸੀ।
ਇਹ ਨੀਂਹ ਦੇ ਵਿੱਚ ਕਿਉਂ ਰੱਖਿਆ?
ਨੀਂਹ ਪਰਾਂ ਟਿਕਣੀ ਸੀ, ਉਹ ਪਰਲੇ ਪਾਸੇ ਟਿਕ ਸਕਦਾ ਸੀ।
ਇਹ ਨੀਂਹ ਦੇ ਵਿਚਾਲੇ ਕਿਉਂ ਆ?
ਜੇ ਨੀਂਹ ਦੇ ਵਿਚਾਲੇ ਆ ਗਏ ਤੇ ਪਾਸੇ ਵੀ ਹੋ ਸਕਦਾ ਸੀ।
ਹਾਏ ਵੇ, ਆ ਵੀ ਢਾਹ ਮਾਰੀ।
ਹੱਥ ਹੈ ਨਹੀਂ ਸੀਗੇ ਨਾਲ।
ਹਾਂ, ਮੰਮੀ ਨੇ ਮਿਰਚਾਂ ਨੱਪਦੀਆਂ। ਹਾਏ ਮੰਮੀ, ਪਾਣੀ ਪੀ, ਠੰਡੀ ਹੋ। ਪਾਣੀ ਪੀ, ਪਾਣੀ।
ਮੈਂ ਕਹਿ ਕੇ ਕੀ ਗਈ ਸੀ ਤੈਨੂੰ?
ਮੈਨੂੰ ਵੀ ਦਿਓ ਪਾਣੀ।
ਪਾਣੀ।
ਲਾ ਲਓ ਲੰਗਰ ਚੁੱਲ੍ਹੇ ਤੇ, ਇਸੇ ਨੂੰ ਚੁੱਲ੍ਹੇ ਤੇ ਭਾਇਓ ਲੰਗਰ ਲਾਉਣ। ਵੇਖੀ ਲਾਉਂਦਾ ਜਾ ਜਾ ਕੇ। ਹੁਣ ਲਿਆ ਕੇ ਦੇ 600 ਦਾ ਪਿਓ ਨੂੰ।
ਮੰਨੀ ਲਿਆ ਦੀ ਮੇਰੇ ਵੱਡੇ ਦਾ ਚੰਗਾ। ਮੰਨੀ ਦਾ
ਮੰਨੀ ਕੇ ਲਿਆ ਕੇ ਦੇ। ਨਾਨੀ ਨੇ ਖਸਮ ਕੀਤਾ ਤੇ ਦੋ ਤੈਨੂੰ ਚੱਟੀ ਪਈ ਆ। ਢਾਇਆ ਤੂੰ ਤੇ ਲਿਆਵੇ ਉਹ।
ਚੱਪਲਾਂ ਵੇ ਕਿੱਡੀਆਂ ਪਾਈ ਫਿਰਦੀ ਏ।
ਇਹ ਕੀ ਆ?
ਹੁਣ ਵੇਖਿਆ ਮੰਨੀ, ਹੁਣ ਤੇਰੇ ਨਾਲੇ ਮਿੰਤਾ ਕੱਢੀ ਜਾਂਦੀ ਹੋਣੀ ਆ ਲੈਪਟਾਪ ਨੂੰ ਵੇਖ ਲਈ।
ਮਿਹਨਤ ਤਾਂ ਕੱਢੀ ਇਹਨੇ।
ਮੈਂ ਹੀ ਇਹਨਾਂ ਨੂੰ ਕਿਹਾ ਲੈ ਕੇ ਆਓ, ਮੈਂ ਰੋਈ ਜਾਂਦੀਆਂ, ਕੰਮ ਖੜਾ ਸਾਰਾ ਦਿਨ ਹੋ ਗਿਆ, ਸਾਡੀ ਦਿਹਾੜੀ ਮਰ ਗਈ, ਸਾਡੇ ਨਾਲ ਐ ਹੋ ਗਿਆ। ਮੈਂ ਕਿਹਾ ਪਰ ਲੈ ਆਓ।
ਉਲਟਾ ਛੇ ਸੂਟ ਕੋਈ ਹੋਰ ਫੜਾ ਗਿਆ।
ਹੁਣੇ ਆਇਆ ਤਾਂ ਸੀ ਉਹ ਸ਼ਹਿਰੋਂ ਟੇਲਰ।
ਉਹ ਮੁੰਡਾ ਸਰਦਾਰ ਜਿਹਾ।
ਹਾਂ,
ਹਾਂ।
ਤੇ ਉਹ ਅਗਲਾ ਸੂਟ ਤਾਂ ਆਪਦਾ ਲੈ ਕੇ ਨਹੀਂ ਗਿਆ ਜਿਹੜਾ ਇੰਨੇ ਚਿਰ ਦਾ ਦੇ ਕੇ ਗਿਆ।
ਛੇ ਸੂਟ ਉਹ ਫੜਾ ਗਿਆ। ਉਹ ਆ ਕੇ ਦੱਸ ਕੇ ਗਿਆ ਨਾ, ਮੈਂ ਹੇਮਕੁੰਟ ਗਿਆ ਚਲਾ ਸੀ, ਕਹਿੰਦਾ ਮੈਂ ਆ ਕੇ ਹੁਣ ਤੇ ਛੇ ਸੂਟ ਫੜਾ ਗਿਆ ਨਾਲ ਹੋਰ।
ਬਸ।
ਬਸ।
ਇਹ ਖੁੱਲ ਗਿਆ, ਉਹਨੂੰ ਖੋਲ ਥੱਲੇ ਨੂੰ।
ਨਾ ਜਾਮ ਹੋਇਆ ਫਿਰ।
ਦੁਬਾਰਾ ਤਾਂ ਨਾ ਖੋਲ।
ਤਿੰਨ।
ਹੁਣ ਉਹ ਹੁਣ ਖੋਲ।
ਖੁੱਲ ਗਿਆ, ਖੁੱਲ ਗਿਆ।
ਹੁਣੇ ਬੰਦ ਸੀ। ਅੱਗੇ ਨੂੰ
ਕਿੱਧਰ ਨੂੰ ਖੁੱਲਣਾ?
ਅੱਗੇ।
ਇੱਧਰ ਨਹੀਂ ਹੋਣਾ ਆਪੇ।
ਆਵੇ ਖੁੱਲ ਗਿਆ। ਕਾਕੇ, ਤੇਰੇ ਨਾਲ ਉਹਨਾਂ ਦਾ ਭੋਰਾ ਭੋਰਾ ਜਿੰਨੀਆਂ ਦਾ ਦਿਮਾਗ ਜ਼ਿਆਦਾ ਹੈ।
ਮੈਨੂੰ ਕੀ ਪਤਾ ਹੁਣ ਪਾਸਵਰਡ ਕਿੰਨਾ?
ਤੂੰ ਬੁੱਧੂ ਹੀ ਬੈਠਾ ਵਾ।
ਮੈਨੂੰ ਪਾਸਵਰਡ ਹੀ ਨਹੀਂ ਪਤਾ ਸੀ ਕਿੰਨਾ।
ਪਾਸਵਰਡ ਤੈਨੂੰ ਤਿੰਨ ਵਾਰ ਉਹਨਾਂ ਨੇ ਦੱਸਿਆ।
1 ਰੁਪਈਆ ਚਾਹੀਦਾ, ਫੜਾ ਦੇ।
ਉਹਨਾਂ ਨੂੰ ਥੋੜਾ ਚਾਹੀਦੇ ਆ।
ਫਿਰ ਕੀ ਆ, ਉਹ ਵੀ ਰੱਖ ਦੇਣਗੇ ਅੱਗੇ।
ਉਹਨਾਂ ਨੇ ਫੇਰ ਵਿੱਚੇ ਹੀ ਪਾ ਦੇਣੇ।
ਨਹੀਂ ਨਹੀਂ, ਉੱਥੇ ਰੱਖਣਗੀਆਂ, ਰੱਖੀ ਦੇ ਹੁੰਦੇ ਆ ਨਾ ਬਾਬਾ ਜੀ।
10 ਰੁਪਈਏ ਹੈਗੇ ਮੇਰੇ ਕੋਲ ਦੁੱਕਾ।
ਰੱਖੀ ਦੇ ਹੁੰਦੇ ਆ, ਰੱਖੀ ਦੇ ਹੁੰਦੇ ਨਾ ਉੱਥੇ ਭੈਣ।
ਹੈਂ?
ਨਹੀਂ ਪੱਥਰ ਮੰਮੀ ਤੂੰ ਹੀ ਰੱਖ ਦੇਣੀ ਆ। ਮਾਂ ਰੱਬ ਹੁੰਦੀ ਆ ਤੇ ਰੱਬ ਨੂੰ ਵੱਡਾ ਕੌਣ ਆ? ਤੈਨੂੰ ਬਾਹਲਾ ਪਤਾ।
ਮੈਂ ਕਿਹਾ ਹੀ
ਜਾ ਚਲ ਆਜੋ ਸਾਰੇ
ਚਲੋ ਆਜੋ,
ਲਓ ਜੀ, ਲਓ ਲੱਗ ਗਿਆ ਫਿਰ।
ਅੰਦਰ ਆ ਫੜੇ ਕਾਕੇ ਤੂੰ।
ਚੱਪਲਾਂ ਲਾਓ ਸਾਰੇ ਹੁਣ।
ਕੁਰਸੀ ਕਾਹਦੇ ਲਈ?
ਲਓ ਜੀ, ਬਾਬਾ ਮਿਹਰ ਕਰੇ।
ਅੱਛਾ ਅੱਛਾ, ਕੁਰਸੀ ਲਿਆ ਬਾਬਾ, ਪ੍ਰਸ਼ਾਦ ਰੱਖਣਾ ਬਾਬੇ ਨੇ।
ਕੁਰਸੀ ਲਿਆਓ।
ਕੁਰਸੀ ਲਿਆਓ ਪੁੱਤ।
ਕਾਕੇ ਫੜਾ ਦੇ ਕੁਰਸੀ। ਹੋਰ ਕੋਈ ਗਾਂ ਹੈਗਾ ਉਹਨੂੰ ਫੜਾ ਦੇ।
ਹਾਂ ਬਈ।
ਕਾਕਾ ਵੀ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਹੀ ਆਵਾਜ਼ਾਂ ਦਿੰਦਾ ਵਾ।
ਅੱਗੇ ਹੋ ਜਾ ਪੁੱਤ, ਅੱਗੇ ਹੋ ਜਾ ਇੱਥੇ।
ਇੱਧਰ ਗਾਂਹ ਆ ਜਾਓ।
ਆ ਉੱਧਰ ਚੱਲ ਜਾ ਭੈਣ ਕੋਲੇ।
ਇੱਥੇ ਆਪਦੀ ਮੰਮਾ ਕੋਲੇ ਇੱਧਰ ਆ ਜਾਓ।
ਚਲੋ ਚਲੋ,
ਉਹ ਪੈਸੇ ਜਿਹੜੇ ਟੁੱਟੇ ਦਿੱਤੇ ਉਹ ਥੱਲੇ ਰੱਖੀ।
ਹਾਂ, ਨਹੀਂ ਨਹੀਂ ਮੰਮੀ ਆ ਜਾ, ਤੂੰ ਰੱਖਣੀ ਆ।
ਹਾਂ, ਨਹੀਂ, ਇਹੀ ਰੱਖ ਲੈਂਦਾ। ਹਾਂ, ਇਹਦੇ
ਚਲਾਕ ਨਾ ਬਣਾਇਆ, ਮੈਂ ਤੈਨੂੰ ਚੱਕ ਕੇ ਤਾਰਾਂ।
ਹਾਂਜੀ, ਉਹ ਇਹਨਾਂ ਦੀ ਮਦਦ
ਇੱਧਰ ਦੀ ਆ ਜਾ, ਇੱਧਰ ਦੀ ਆ ਜਾ, ਹੱਥ ਪਾ ਲੈਣਾ ਜਾ।
ਥੱਲੇ ਰੱਖਣਾ ਕਿ ਕਿਵੇਂ?
ਆਉਣਗੇ ਆਉਣਗੇ ਭੈਣ ਜੀ ਥੱਲੇ, ਭੈਣ ਜੀ ਆਓ ਥੱਲੇ।
ਫੱਟਾ ਚੱਕ ਲਾਂਗੇ ਉਰਾਂ ਕਰਕੇ ਕਰਕੇ ਪਰਾਂ ਹਟੀ ਮੁੜ।
ਧਿਆਨ ਨਾਲ ਮਾੜਾ ਜਿਹਾ।
ਹੈਲਪ ਕਰ ਦੇ ਮੰਮੀ।
ਲੋੜ ਹੀ ਨਹੀਂ, ਪਰਾਂ ਕਰ ਲਾ ਬਸ। ਆ ਜਾ,
ਗੱਡੀ
ਚਲ ਆ ਜਾ, ਹੱਥ ਫੜ ਲਾ, ਆ ਜਾ, ਕਿਤੇ ਨੀ ਡਿੱਗਦੀ।
ਕਰਦੇ। ਕੋਈ ਨਹੀਂ
ਮੈਂ ਪਹਿਲਾਂ ਲੱਗੇ ਤਾਂ ਥਾਂ ਪੱਧਰਾ ਕਰਵਾਇਆ, ਮੈਂ ਲੱਗੇ ਥੱਲੇ ਉਤਰਨ ਵਾਸਤੇ ਥਾਂ ਮਾਰਾ।
ਚਲ ਬਸ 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 ਹੁਣ।
ਚੜਾਈਆਂ ਹੀ ਚੜੀ ਆ।
ਇਹ ਉਤਰਨਾ ਨਾ ਤੇ ਮੈਂ ਚੜਨਾ।
ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਸ੍ਰੀ ਭਗਵਤੀ ਜੀ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਸੋਈ ਕਹਾਵੈ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹੀਆਂ ਜੀ ਗਿਆਨ ਸਰੂਪ ਜੀ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਸਤੀਆਂ, ਜ਼ਖਮੀਆਂ, ਸਤੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਹਾਦਰ ਦੇਸ਼ ਸੁਣ ਕੇ ਅੰਮ੍ਰਿਤ ਪੀਤਾ, ਤਿਨਾਂ ਪਿਆਰਿਆਂ ਸੱਜਣਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀ ਤੁੱਕੇ ਬੰਦ ਬੰਦ ਕਰਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਚਰਨਾਂ ਖਾਵੇ ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭਾਇਆ, ਤਿਨਾਂ ਪ੍ਰਾਪਤਾਂ ਤੇ ਵਰਤਮਾਨ ਸਮੇਂ ਦੇ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ। ਪੰਜਾਂ ਤਖਤਾਂ ਤੋਂ ਵੱਧ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ। ਸਿੱਖਾਂ ਦਾ ਮਨ ਦਾ ਮਰਦ ਕੀ ਮਰਦਾਂ ਤੇ ਵਾਸਤੇ ਆਪ ਜੀ ਨੇ ਅਕਾਲ ਪੁਰਖ ਆਪਣੇ ਕੱਲ੍ਹ ਸਦਾ ਸਹਾਈ ਬਤਾ ਦੀ ਸਿੰਘਾਂ ਨੇ 1200 ਤੋਂ ਉੱਪਰ ਗੁਰਦੁਆਰਿਆਂ ਦੇ ਧੰਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਦੀ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਬਖਸ਼ੋ। ਹੇ ਨਿਮਾਣਿਆ ਦੇ ਮਾਣ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਗਰੀਬ ਨਿਵਾਜ ਚਰਨਾਂ ਪਾਸ ਬੇਨਤੀ ਜੋੜਨੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਆਪ ਜੀ ਦਾ ਫਰਮਾਨ ਹੈ, ਕੋਠੇ ਮੰਦਰ ਮਾੜੀਆਂ ਉਸਾਰੀ ਵੇਚ ਘੇਰੇ ਗਏ। ਸੱਚੇ ਪਾਤਸ਼ਾਹ ਮਹਾਰਾਜ, ਆਪ ਜੀ ਦੀ ਬਖਸ਼ੀ ਹੈ, ਗੁਰਸ਼ਰਨ ਪਰਿਵਾਰ ਵਿੱਚ ਮਹਾਰਾਜ ਜੀ ਸੋ ਘਰ ਦੀ ਨੀਂਹ ਰੱਖਣ ਵਾਸਤੇ ਪਾਵਨ ਹਜ਼ੂਰੀ ਅਰਦਾਸ ਬੇਨਤੀ ਜੋੜੀ, ਆਪ ਜੀ ਕਿਰਪਾ ਕਰੋ, ਘਰ ਦੀ ਨੀਂਹ ਪੱਥਰ ਰੱਖਣ ਦੀ ਆਪ ਜੀ ਆਗਿਆ ਬਖਸ਼ਿਸ਼ ਕਰੋ। ਕਿਰਪਾ ਕਰਨੀ ਸੱਚੇ ਪਾਤਸ਼ਾਹ, ਜੋ ਕਾਰਜ ਕਰ ਰਹੇ ਨੇ ਆਪ ਜੀ ਨੇ ਵਿਧ ਵਰਤ ਕਰਕੇ ਸੰਜੋਗ ਕਰਾਉਣੇ, ਚੜ੍ਹਦੀ ਕਲਾ ਕਰਨੀ ਸਤਿਗੁਰੂ ਪਾਤਸ਼ਾਹ, ਅੰਗ ਸੰਗ ਸਹਾਈ ਹੋਣਾ, ਇਸ ਤਰ੍ਹਾਂ ਆਪ ਜੀ ਪਰਿਵਾਰ ਨੂੰ ਨੀਂਹ ਪੱਥਰ ਰੱਖਣ ਦੀ, ਘਰ ਬਣਾਉਣ ਦੀ ਆਗਿਆ ਬਖਸ਼ਿਸ਼ ਕਰੋ ਸਤਿਗੁਰੂ ਪਾਤਸ਼ਾਹ ਮਹਾਰਾਜ। ਸ਼ੁਭ ਕਾਰਜ ਕਰਾਉਣੇ, ਵਿੱਚ ਵਰਤ ਕਰਕੇ ਸਾਰੇ ਕਾਰਜ ਕਰਾਉਣੇ ਘਰ ਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨੀ ਆਪ ਜੀਆਂ ਨੂੰ। ਜੋ ਦਾਰਾ ਵਿੱਚ ਵਾਜੀ ਜਾਵੇ ਸਤਿਗੁਰੂ ਪਾਤਸ਼ਾਹ ਮਹਾਰਾਜ ਆਪ ਜੀ ਨੇ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਇੱਕ ਇੱਕ ਨੂੰ ਆਪਣਾ ਜਿਹਾ ਮਿੱਠਾ ਪ੍ਰਸ਼ਾਦ ਦਰ ਪ੍ਰਵਾਨ ਹੋਵੇ ਸਤਿਗੁਰੂ ਜੀ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਪਰਿਵਾਰ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਦਾਰਾ ਵਿੱਚ ਵਾਜੀ ਜਾਵੇ ਸੇਵੀਆਂ ਖਾਣੇ ਜੋੜ ਕਰਵਾਉਣੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾਕਾ ਜੀ ਇੱਧਰ ਆਓ।
ਧਿਆਨ ਨਾਲ।
ਰੋੜੀਆਂ ਚੁੱਭਦੀਆਂ ਪਈਆਂ। ਮੰਮੀ ਆ ਵੀ ਸਾਰੇ ਟੁੱਟੇ ਪੈਸੇ ਵਿੱਚੇ ਰੱਖ।
ਚਲੋ ਜੀ, ਪਹਿਲੀ ਇੱਟ ਰੱਖ।
ਚੱਕ ਤਾਈ।
ਜਿੱਦਾਂ ਮਰਜ਼ੀ ਰੱਖਿਓ ਉੱਥੇ, ਬਸ ਜਿਵੇਂ ਮੈਂ ਪੁੱਠੀ ਨਹੀਂ ਕਰਦੇ, ਮੈਂ ਜਿੱਦਾਂ ਮੈਂ ਸਿੱਧੀ ਰੱਖ ਦੂੰ।
ਇੱਕ ਵਾਰੀ ਰੱਖ ਦੀ ਤਾਈ, ਬਸ ਜਿਵੇਂ ਮਰਜ਼ੀ ਰੱਖ ਦੀ।
ਜਿੱਦਾਂ ਮਰਜ਼ੀ ਰੱਖ
ਇੱਕੇ ਵਾਰੀ ਰੱਖ ਦੀ ਬਸ ਜੀ, ਬਸ।
ਪੰਜ ਇੱਟਾਂ ਰਖਾ ਲਓ। ਪੰਜ ਤਾਂ ਰੱਖ ਦੋ, ਕੋਈ ਗੱਲ ਨਹੀਂ। ਜਿੱਦਾਂ ਮਰਜ਼ੀ ਰੱਖ ਦੋ, ਕੋਈ ਗੱਲ ਨਹੀਂ। ਰੱਖ ਦੋ, ਰੱਖ ਦੋ, ਕੋਈ ਨਹੀਂ, ਬਸ ਠੀਕ ਹੈ। ਵਾਹਿਗੁਰੂ ਵਾਹਿਗੁਰੂ। ਇੱਕ ਇੱਥੇ ਰੱਖ ਦੋ।
ਮੰਨੀ ਤਿਆਰੀ ਕਰੂੰਗਾ।
ਯਾਰ ਮੈਂ ਲਓ ਜੀ ਪ੍ਰਸ਼ਾਦ ਪੁੱਤ।
ਪ੍ਰਸ਼ਾਦ ਲਓ ਦੋ ਹੱਥ ਕਰਕੇ।
ਰੱਖ ਦੋ ਤੁਸੀਂ। ਨਹੀਂ, ਉਹ ਕਾਕੇ ਨੇ ਫੜਾ ਦੇ, ਰੱਖਿਓ।
ਜਾਓ ਰੱਖ।
ਯਾਰ ਰੱਖ ਰੱਖ, ਆਜੋ, ਭੱਜ ਕੇ ਆਜੋ।
ਆਜੋ ਆਜੋ ਭੱਜ ਕੇ।
ਆਜੋ।
ਥੱਲੇ ਉਤਰ ਕੇ ਪੁੱਤ।
ਤਾਈ ਨੂੰ ਤਾਂ ਜਿਹੜਾ ਤੁਸੀਂ
ਨਹੀਂ ਨਹੀਂ, ਉਹਨੇ ਰੱਖਣੇ ਆ ਜਾਣਗੇ ਥੱਲੇ ਉਹਨਾਂ ਨੇ। ਆਜੋ ਨਹੀਂ ਜੂ ਤੂੰ ਆ ਜਾ ਥੱਲੇ।
ਇੱਟਾਂ ਰੱਖਣੀਆਂ।
ਪੈਸੇ ਰੱਖਣੇ ਉਹਨਾਂ ਨੇ।
ਪੈਸੇ ਰੱਖਣੇ, ਆਜੋ ਆਜੋ, ਰੱਖੋ।
ਭੱਜ ਕੇ
ਆ ਗਿਆ ਬਸ।
ਉੱਤੇ ਰੱਖੀਆਂ ਮੁੜ ਕੇ ਇੱਟਾਂ।
ਚਲੋ ਚਲੋ।
ਆਜੋ ਤੇ ਭੱਜੋ ਕੋਈ।
ਚਲੋ ਚਲੋ, ਜੂ ਵੀ ਤੇਰੀ ਵਾਰੀ।
ਆਜੋ ਆਜੋ, ਰੱਖੋ ਪੈਸੇ ਸਾਰੇ ਵੀ।
ਹਾਂ।
ਚਲੋ।
ਚਲੋ।
ਤੁਹਾਡਾ ਕਮਰਾ ਤਾਂ ਪਰ ਵਿੱਚ ਕੋਈ ਵੀ ਨਹੀਂ ਹੈਗਾ।
ਰੱਖ ਦੋ।
ਨਹੀਂ ਚੱਲ ਕੋਈ ਨਹੀਂ, ਪੈਸੇ ਤਾਂ ਰੱਖਣ ਦਿਓ।
ਕਮਰਾ ਲਿਆ ਇਹਨਾਂ ਨੇ।
ਰੱਖ ਦੇ ਪੁੱਤ ਉੱਥੇ ਉੱਪਰ।
ਰੱਖੋ ਉੱਥੇ, ਇੱਥੇ ਰੱਖ ਦਿਓ।
ਚਲੋ ਨਹੀਂ, ਆਪਦਾ ਆਪਦਾ ਰੱਖੋ।
ਉੱਪਰ ਰੱਖ ਦੇ।
ਇੱਟ ਵੀ ਰੱਖਣ ਦੇ ਰਾਤ ਦੇ ਬੰਦਾ।
ਇੱਥੇ ਵੀ ਪੈਸੇ ਰੱਖ ਦੇ ਪਹਿਲਾਂ, ਪੈਸੇ ਰੱਖ ਦੇ ਪਹਿਲਾਂ ਥੱਲੇ, ਪੈਸੇ ਥੱਲੇ ਪੈਸੇ ਰੱਖ।
ਪੈਸੇ ਰੱਖ ਦੇ।
ਹਾਂ ਬਾਕੀ ਉੱਤੇ ਰੱਖ।
ਹੌਲੀ ਹੌਲੀ ਉਂਗਲਾਂ ਨੂੰ ਦੇਣੀ, ਕੋਈ ਨਹੀਂ ਕਰ ਲਾਂਗੇ ਸੈੱਟ।
ਕੋਈ ਗੱਲ ਨਹੀਂ।
ਚੱਲ ਚੱਲ ਜੂ ਵੀ ਤੇਰੀ ਵਾਰੀ, ਟਰਨ ਖਤਮ। ਚੱਲ ਪੱਪੀ ਰੱਖ ਦੇ।
ਰੱਖ ਦੇ ਵੀ ਇੱਥੇ ਬੇਟਾ। ਹਾਂ ਬਸ ਠੀਕ ਹੈ।
ਤੇਰੇ ਵੰਡੇ ਦੇ ਇਹੀ ਰਾਤ ਹੈ, ਤੇਰੇ ਵੰਡੇ ਦੇ ਇਹੀ ਰਾਤ ਹੈ।
ਇੱਥੇ ਵੀ ਰੱਖੋ ਫੜ ਕੇ।
ਐਂ ਰੱਖ।
ਧਿਆਨ ਨਾਲ ਪੁੱਤ, ਧਿਆਨ ਨਾਲ, ਸਿੱਧੀ ਰਾਤ ਦੇ। ਚੱਲ ਬਾਟੀ।
ਬੱਲੇ ਬੱਲੇ, ਮਾਰ ਲਈ ਤੂੰ ਧਿਆਨ ਨਾਲ।
ਲੈ।
ਉਧਰ ਇੱਥੇ ਰੱਖ ਦੇ ਨਾਲ ਕਰਕੇ।
ਮੈਨੂੰ ਪਤਾ ਆਪਣੇ ਤੇ ਨੰਗੇ ਪੈਰੀ ਤੁਰਿਆ ਨੀ ਜਾਂਦਾ।
ਚੱਲ ਪੁੱਤ ਤੂੰ।
ਆ ਵੀ ਤੂੰ ਆ ਤੁਸੀਂ।
ਚਲੋ ਭੈਣ ਜੀ।
ਉਹਦੇ ਨਾਲ ਹੀ ਰੱਖ ਦੇ।
ਰੱਖ ਉੱਪਰ।
ਚੱਲ ਕੋਈ ਨੀ। ਲੈ ਪੁੱਤ।
ਉਹ ਇੱਥੇ ਫੜ ਕੇ ਰੱਖੋ।
ਧਿਆਨ ਨਾਲ, ਹੱਥ ਪੈਰ ਤੇ ਨਾ ਮਰਾ ਲਈ।
ਚਲੋ ਓਕੇ, thank you.
ਆ ਬਾਬਾ ਜੀ ਆ ਵੀ ਕਰ ਦੇ ਤੇਰਾ ਹੀ।
ਬਾਕੀ ਕੰਟੀਨਿਊਟੀ ਚੱਲਦਾ ਰਹਿਣਾ ਇਹ ਵਲੌਗ, ਫਿਰ ਐਂਡ ਕਰਦੇ ਇਹਦਾ।
ਚੱਲ।
ਲਿਆਓ ਬਾਬਾ ਜੀ ਪ੍ਰਸ਼ਾਦ।
ਬਸ।
ਥੋੜਾ ਹੀ ਦਿਓ ਜੀ।
ਮਿਸਤਰੀ ਸਾਹਿਬ, ਹੁਣ ਕਿਹੜੀ ਗੰਭੀਰ ਸੋਚਣਾ ਦੇ ਵਿੱਚ ਆਪਾਂ ਬਿਜ਼ੀ?
ਬਸ ਕੋਈ ਨਹੀਂ, ਬਸ ਬਾਈ ਨੂੰ ਨਿਸ਼ਾਨੀਆਂ ਦੁਬਾਰਾ ਲਾਉਣੀਆਂ ਪੈਣ ਦੇਣੀਆਂ ਸੀ।
ਅੱਛਾ ਜੀ।
ਰਾਤ ਨਾ ਮੀਂਹ ਮੂੰਹ ਪੈ ਕੇ
ਮੀਂਹ ਕਰਕੇ ਫੇਰ ਵਾਵਾ ਕੰਮ ਹੋ ਗਿਆ ਹਨਾ, ਡੰਡ ਲੈ ਗਏ।
ਮੀਂਹ ਨਾਲ ਨਾ ਸਾਰੀਆਂ ਨਿਸ਼ਾਨੀਆਂ ਢਹਿ ਗਈਆਂ ਸੀ।
ਟਰੈਕਟਰ ਆਪਣਾ ਬਈ ਉਹ ਵੀ ਆ ਗਿਆ, ਟਰੈਕਟਰ ਆਉਂਦਾ ਪਿਆ ਬਾਈ ਲੈ ਕੇ, ਦੂਜਾ ਬਾਈ ਰਵਿੰਦਰ। ਅੱਛਾ, ਤੁਸੀਂ ਵੀ ਫੀਤਾ ਮਾਰਨ ਦੇ ਜੇ, ਨਾਲ ਬੈਠੇ ਜੇ।
ਬਾਈ ਮੀਂਹ ਆ ਤਾਂ ਫੇਰ ਸ਼ਾਮ ਨੂੰ ਭਲਾ ਮੀਂਹ ਆ ਜੇ, ਪਰ ਅੱਜ ਅੱਜ ਨਵੇੜ ਲਓ ਬਾਈ ਨੀਆਂ ਦਾ ਕੰਮ। ਠੀਕ ਹੈ ਨਾ ਬਾਈ? ਲੈ ਵੀ ਆਹੀ ਕੰਮ ਬੰਦਿਆਂ ਨੇ ਕਰਨਾ ਹੁੰਦਾ। 10 ਤੋਂ 15 ਦਿਨ ਲੱਗ ਜਾਣੇ ਸੀ। ਹੁਣ ਜੇਸੀਬੀ ਨੇ ਬਾਹਰੋਂ ਬਾਹਰ ਖੱਡਾ ਕਰਤਾ ਤੇ ਵੀਰ ਵਧੀਆ ਸ਼ੇਪ ਦੇ ਕੇ ਤੇ ਨਾਲ ਨਾਲ ਲਈ ਆਉਂਦਾ ਜੀ। ਅੱਜ ਮਿਲਣਾ ਤੇ ਨਿਬੜ ਜੂ ਤੁਹਾਡਾ ਕੰਮ ਤਾਂ ਨੀਆਂ ਦਾ ਤਾਂ।
ਆਪਾਂ ਦਾੜੀ ਵਾਲ ਕਟਾ ਲਾਂਗੇ ਚੰਗਾ, ਗੱਡੀ ਏਜੰਸੀ ਲਵਾ ਕੇ।
ਹੈਂ, ਦਾੜੀ ਵਾਲ ਕਟਾਉਣੇ ਤੂੰ? ਤੇਰੇ ਦਾੜੀ ਵਾਲ ਕਟਾਉਣਾ, ਖੜ ਜਾ ਪਹਿਲਾਂ। ਤੇ ਲਓ ਵੀ, ਇਸੇ ਦੇ ਨਾਲ ਅੱਜ ਦਾ ਆਪਣਾ ਵਲੌਗ ਹੁੰਦਾ ਹੈ ਖਤਮ। ਤੇ ਸਾਰੇ ਜਣਿਆਂ ਨੂੰ ਵਲੌਗ ਜੇ ਪਸੰਦ ਆਇਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਓਨਾ ਟਾਈਮ ਲਈ ਬਾਏ ਬਾਏ, ਟਾਟਾ।